ਅਬੋਹਰ ਦੇ ਮੋਹਨ ਨਗਰ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ। ਇੱਕ ਛੱਤ ਡਿੱਗਣ ਕਰਕੇ ਇੱਕ ਵਿਅਕਤੀ ਦੀ ਜਿਹੜੀ ਹੈ ਅ, ਮੌਤ ਹੋ ਗਈ ਹੈ ਤੇ ਇੱਕ ਮਹਿਲਾ ਜਿਹੜੀ ਹੈ ਗੰਭੀਰ ਰੂਪ ਤੋਂ ਘਾਇਲ ਹੈ, ਜਿਨ੍ਹਾਂ ਨੂੰ ਦੋਨਾਂ ਨੂੰ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ।
ਪੰਜਾਬ ਦੇ ਵਿੱਚ ਬੀਤੇ ਦਿਨੀ ਬਦਲੇ ਮੌਸਮ ਦੇ ਮਿਜਾਜ਼ ਦੇ ਨਾਲ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇਹ ਮੀਂਹ ਹੁਣ ਕਈ ਲੋਕਾਂ ਦੇ ਲਈ ਆਫਤ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਅਬੋਹਰ ਤੋਂ, ਜਿੱਥੇ ਮੀਂਹ ਦੇ ਕਾਰਨ ਇੱਕ ਗਰੀਬ ਪਰਿਵਾਰ ਦਾ ਆਸ਼ੀਆਨਾ ਢਹਿ ਗਿਆ। ਘਰ ਦੀ ਛੱਤ ਡਿੱਗ ਗਈ ਤੇ ਇਸ ਹਾਦਸੇ ਦੇ ਵਿੱਚ ਪਰਿਵਾਰ ਦੇ ਇੱਕ ਜੀਅ ਦੀ ਮੌਤ ਹੋ ਗਈ। ਇਸ ਰੋਂਦੇ ਕੁਰਲਾਉਂਦੇ ਪਰਿਵਾਰ ਦੇ ਹੰਝੂ ਵੇਖੇ ਨਹੀਂ ਜਾ ਰਹੇ। ਦਰਅਸਲ ਫਾਜ਼ਿਲਕਾ ਦੇ ਸ਼ਹਿਰ ਅਬੋਹਰ ਦੇ ਮੋਹਨ ਨਗਰ ਦੇ ਵਿੱਚ ਇੱਕ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਗਈ। ਮੀਂਹ ਦੇ ਕਾਰਨ ਇਹ ਪੂਰਾ ਹਾਦਸਾ ਵਾਪਰਦਾ ਹੈ, ਜਿੱਥੇ ਘਰ ਦਾ ਮੁਖੀਆ ਜਿਸ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਜਾਂਦੀ ਹੈ, ਜਦਕਿ ਘਰ ਦੀਆਂ ਦੋ ਔਰਤਾਂ ਵੀ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਜਾਂਦੀਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜਾਂਦਾ ਹੈ। ਜਾਣਕਾਰੀ ਦੇ ਮੁਤਾਬਕ ਮੀਂਹ ਕਰਕੇ ਘਰ ਦੇ ਅੰਦਰ ਪਾਣੀ ਇਕੱਠਾ ਹੋ ਗਿਆ ਸੀ ਅਤੇ ਜਦੋਂ ਪਰਿਵਾਰ ਦੇ ਇਹ ਜੀਅ ਘਰ ਦੇ ਅੰਦਰ ਜਿਹੜਾ ਪਾਣੀ ਇਕੱਠਾ ਹੋਇਆ ਸੀ ਉਸ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਸਨ ਤੇ ਇਸੇ ਦਰਮਿਆਨ ਅਚਾਨਕ ਘਰ ਦੀ ਛੱਤ ਡਿੱਗ ਜਾਂਦੀ ਹੈ ਤੇ ਇਸ ਛੱਤ ਦੇ ਹੇਠਾਂ ਮਲਬੇ ਦੇ ਹੇਠਾਂ ਦੱਬਣ ਦੇ ਨਾਲ ਇੱਕ ਜੀਅ ਦੀ ਮੌਤ ਹੋ ਜਾਂਦੀ ਹੈ, ਜਦਕਿ ਉਹਨਾਂ ਲੋਕਾਂ ਦੀ ਆਵਾਜ਼ ਸੁਣ ਕੇ ਗੁਆਂਢੀ ਇਕੱਠੇ ਹੁੰਦੇ ਨੇ, ਪਰਿਵਾਰ ਦੇ ਹੋਰ ਜੀਅ ਇਕੱਠੇ ਹੁੰਦੇ ਨੇ ਅਤੇ ਮਲਬੇ ਦੇ ਵਿੱਚੋਂ ਬਾਕੀ ਜੀਆਂ ਨੂੰ ਬਾਹਰ ਕੱਢਦੇ ਨੇ। ਪਰ ਇਸ ਮੰਦਭਾਗੇ ਹਾਦਸੇ ਦੇ ਵਿੱਚ ਪਰਿਵਾਰ ਦੇ ਇੱਕ ਜੀਅ ਦੀ ਮੌਤ ਹੋ ਗਈ ਹੈ, ਜਦਕਿ ਦੋ ਇਸ ਵੇਲੇ ਅ, ਹਸਪਤਾਲ ਦੇ ਵਿੱਚ ਭਰਤੀ ਨੇ।
ਸਮਾਨ ਹੀ ਕੱਢਣ ਗਏ ਸੀ ਅੰਦਰ ਤੇ ਉਹਨੇ ਨੂੰ ਛੱਤ ਡਿੱਗ ਗਈ।
ਅੱਛਾ, ਕੌਣ ਕੌਣ ਗਿਆ ਸੀ ਅੰਦਰ?
ਹਾਂਜੀ। ਮੇਰੀ ਸਿਸਟਰ, ਮੋਮ ਤੇ ਡੈਡ।
ਕੀ ਕੀ ਨਾਮ ਸੀ ਉਹਨਾਂ ਦੇ?
ਪੰਜਾਬ ਸਿੰਘ ਡੈਡੀ ਦਾ ਨਾਮ, ਮੰਮਾ ਦਾ ਰਾਣੋ ਕੌਰ ਤੇ ਵੱਡੀ ਭੈਣ ਦਾ ਨਾਮ ਸ਼- ਕਮਲ।
ਅੱਛਾ। ਹੂੰ ਹੂੰ ਹੂੰ। ਅੱਛਾ, ਫਿਰ ਮਤਲਬ ਅ, ਕਿ- ਕਿਹਨਾਂ ਨੇ ਕੱਢਿਆ ਬਾਹਰ ਤੁਹਾਨੂੰ?
ਬਾਹਰ ਮਹੱਲੇ ਵਾਲਿਆਂ ਨੇ ਕੱਢਿਆ ਜੀ।
ਮਹੱਲੇ ਵਾਲਿਆਂ ਨੇ ਕੱਢਿਆ?
ਹਾਂਜੀ।
ਕੀ ਕੰਮ ਕੀ ਕਰਦੇ ਆ ਪਾਪਾ ਤੁਹਾਡੇ?
ਪਾਪਾ ਕੁਛ ਨਹੀਂ ਕਰਦੇ।
ਅੱਛਾ।
ਲੱਤ ਟੁੱਟੀ ਸੀ, ਕੰਮ ਨਹੀਂ ਸੀ ਹੁੰਦਾ ਨਾ।
ਹਾਂਜੀ, ਲੱਤ ਟੁੱਟੀ ਸੀ, ਐਕਸੀਡੈਂਟ ਹੋਇਆ ਸੀ ਪਹਿਲਾਂ।
ਅੱਛਾ, ਲੱਤ ਟੁੱਟੀ।
ਹਾਂਜੀ।
ਅੱਛਾ ਅੱਛਾ। ਤੇ ਵੈਸੇ ਤੁ- ਤੁਸੀਂ ਕੀ ਕੰਮ ਕਰਦੇ ਹੋ ਘਰ?
ਅਸੀਂ ਘਰਾਂ ਦਾ ਕਰਦੇ ਹਾਂ।
ਅੱਛਾ, ਘਰ ਦਾ।
ਹਾਂਜੀ।
ਪਹਿਲੇ ਕੀ ਕੰਮ ਕਰਦੇ? ਪੱਲੇਦਾਰੀ ਦਾ ਕੰਮ ਕਰਦੇ ਸੀ ਪਾਪਾ?
ਇਹ ਐਟੋ ਚਲਾਉਂਦੇ ਸੀ ਤੇ ਬਾਅਦ ਚ ਫਿਰ ਲੱਤ ਤੋਂ ਇਹਨਾਂ ਤੋਂ ਚੱਲਿਆ ਨਹੀਂ ਐਟੋ।
ਹਾਂਜੀ, ਪੱਲੇ ਦਾ ਆਟੋ ਚਲਾਉਂਦੇ ਸੀ।
ਅੱਛਾ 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 ਅੱਛਾ।
ਹਾਂਜੀ।
ਕਿਵੇਂ ਹੋਇਆ ਸੀ, ਕਿਸ ਤਰ੍ਹਾਂ ਤੁਸੀਂ ਪਹੁੰਚੇ ਸੀ ਇੱਥੇ ਮੌਕੇ ਤੇ?
ਵੇਖਿਆ, ਥੱਲੇ ਆਏ ਬੈਠੇ ਸੀ ਦਾ ਤੇ ਮੈਂ ਜਾ ਕੇ ਦੁਬਾਰਾ ਪੱਥਰ ਪੁੱਥਰ ਪਾਸੇ ਹਟਾਏ, ਦੁਬਾਰਾ ਵੇਖਿਆ ਤੇ ਉਦੋਂ ਜਾ ਕੇ ਕੱਢਿਆ ਮੈਂ।
ਅੱਛਾ। ਹੂੰ ਹੂੰ। ਕਿੰਨੇ ਜਣਾਂ ਨੂੰ ਸਿਵਲ ਹਸਪਤਾਲ ਚ ਲਿਜਾਇਆ ਗਿਆ ਸੀ?
ਪਹਿਲਾਂ ਤਾਂ ਇੱਕ ਜਣੇ ਨੂੰ ਲੈ ਕੇ ਗਏ, ਹੁਣ ਦੋ ਜਣਿਆਂ ਨੂੰ ਲੈ ਕੇ ਗਏ।
ਅੱਛਾ, ਹੋਰ ਕੀ ਨੁਕਸਾਨ ਹੋਇਆ ਜੀ ਇਹਨਾਂ ਦੀ? ਕਿਹੜੇ ਕਿਹੜੇ ਕ- ਸਮਾਨ ਪਿਆ ਸੀ ਕਮਰੇ ਦੇ ਵਿੱਚ, ਤੁਸੀਂ ਮੌਕੇ ਤੇ ਪਹੁੰਚੇ ਸੀ?
ਕ- ਸਾਰਾ ਹੀ ਸਮਾਨ ਹੈ ਜੀ ਅੰਦਰ ਹੀ ਪਿਆ ਸੀ ਜੀ, ਬੈੱਡ ਬੁੱਡ ਸਾਰਾ ਕੁਝ ਅੰਦਰ ਹੀ ਹੈਗਾ ਸੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੀ ਇਹ ਪਰਿਵਾਰ ਦਾ?
ਨੁਕਸਾਨ ਵਾਹਵਾ ਹੋ ਗਿਆ ਜੀ।